ਪਰਮ ਸਨਮਾਨਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਲਗਵਾ ਕਰਕੇ ਆਪਣਾ ਜੀਵਨ ਸਫਲਾ ਕਰ ਰਹੀ ਸਾਧ ਸੰਗਤ ਜੀਓ, ਆਪ ਸੰਗਤ ਵਡਭਾਗੇ ਹੋ ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਕੰਗਸਰ ਸਾਹਿਬ ਵਿਖੇ ਹਾਜ਼ਰੀਆਂ ਲਗਵਾ ਕਰਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਭ ਤੋਂ ਪਹਿਲਾਂ ਅੱਜ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਤਿਗੁਰ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਜੋ ਇਹ ਗੁਰੂ ਚਰਨਾਂ ਵਿੱਚ ਹਾਜ਼ਰੀ ਲੱਗ ਰਹੀ ਹੈ ਨਾ, ਇਹ ਜੋ ਮਨੁੱਖਾ ਜਨਮ ਸਾਨੂੰ ਮਿਲਿਆ ਹੈ ਨਾ, 84 ਲੱਖ ਜੂਨਾਂ ਤੋਂ ਬਾਅਦ ਇਹ ਅਮੋਲਕ ਜੀਵਨ ਜੋ ਮਿਲਿਆ ਸੀ ਉਸ ਪ੍ਰਭੂ ਦੇ ਮਿਲਾਪ ਲਈ, ਉਸ ਪ੍ਰਭੂ ਦੀ ਭਗਤੀ ਲਈ ਮਿਲਿਆ ਸੀ, ਤਾਂ ਜੋ ਇਹ ਜੋ ਜਨਮ ਮਰਨ ਦਾ ਗੇੜ ਆ ਨਾ, ਕਿਉਂਕਿ ਦੁੱਖ ਸਾਨੂੰ ਕਾਹਦੇ ਲਈ ਆ? ਦੁੱਖ ਹੈਗੇ ਆ ਜਨਮ ਦੇ ਨਾਲ ਜੁੜੇ। ਜਿੱਦਾਂ ਜਿੱਦਾਂ ਜਿਹੜੀ ਜਿਹੜੀ ਜੋਨੀ 'ਚ ਜਨਮ ਹੁੰਦਾ ਹੈ, ਉਹਦੇ ਮੁਤਾਬਕ ਹੀ ਕਰਮਾਂ ਮੁਤਾਬਕ ਸਾਡੇ ਦੁੱਖ ਜੁੜੇ ਨੇ ਨਾਲ। ਤੇ ਇਹ ਮਨੁੱਖਾ ਜਨਮ ਜਦੋਂ ਆਉਂਦਾ ਏ, ਜਦੋਂ ਮਨੁੱਖਾ ਜਨਮ ਮਿਲਿਆ ਏ ਤੇ ਇਹਨਾਂ ਤੋਂ ਮੁਕਤ ਹੋਣ ਲਈ ਸੀ। ਇਹ ਜਨਮ ਮਰਨ ਦਾ ਗੇੜ ਜੋ ਕੱਟਿਆ ਜਾਏ, ਇਸ ਲਈ ਅਸੀਂ ਬੰਦਗੀ ਕਰਨ ਲਈ ਇਹ ਮਨੁੱਖਾ ਜਨਮ ਮਿਲਿਆ ਸੀ। ਕਿਸੇ ਹੋਰ ਯੋਨੀ ਵਿੱਚ ਉਸ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਜਾਣਾ। ਤੇ ਅਸੀਂ ਕਾਰੋਬਾਰਾਂ ਵਿੱਚ ਫਸ ਕੇ ਜਦੋਂ ਕਿਤੇ ਧਾਰਮਿਕ ਦੀਵਾਨ ਵਿੱਚ ਜਾਂ ਗੁਰੂ ਚਰਨਾਂ ਵਿੱਚ ਹਾਜ਼ਰੀ ਭਰਨੀ ਹੁੰਦੀ ਹੈ ਤੇ ਮੈਂ ਬਾਰ-ਬਾਰ ਬੇਨਤੀ ਕਰਨਾ, ਅਸੀਂ ਕਹਿੰਦੇ ਆ ਵੀ ਟਾਈਮ ਨਹੀਂ ਹੈਗਾ, ਕੋਈ ਨਹੀਂ ਟਾਈਮ ਕੱਢਦੇ ਆ ਤੇ ਫਿਰ 10 ਮਿੰਟ ਗੁਰਦੁਆਰਾ ਸਾਹਿਬ ਜਾਵਾਂਗੇ।
ਪਰ ਇਹ ਟਾਈਮ ਮਨੁੱਖਾ ਜਨਮ ਦਾ ਮਿਲਿਆ ਹੀ ਇਸ ਲਈ ਸੀ, ਬੰਦਗੀ ਲਈ ਸੀ। ਇਹਦੇ ਵਿੱਚੋਂ ਸਮਾਂ ਕੱਢ ਕੇ ਆਪਣਾ ਪਰਿਵਾਰ ਪਾਲਣਾ ਕਰਨੀ ਸੀ। ਆਪਾਂ ਇਸ ਚੀਜ਼ ਨੂੰ ਉਲਟਾ ਕਰ ਲਿਆ। ਉਲਟਾ ਕਰਨ ਕਰਕੇ ਹੀ ਇਹ ਸਾਰੇ ਦੁੱਖ ਜਿਹੜੇ ਉਹ ਸਾਡੇ ਨਾਲ ਜੁੜ ਗਏ। ਇਹ ਜੀਵਨ ਮਿਲਿਆ ਸੀ ਸੁੱਖ ਪ੍ਰਾਪਤ ਕਰਨ ਲਈ, ਮੁਕਤੀ ਪ੍ਰਾਪਤ ਕਰਨ ਲਈ, ਪਰ ਅਸੀਂ ਵਿਅਰਥ ਗਵਾ ਲਿਆ। ਬਾਅਦ 'ਚ ਸਮਾਂ ਜੋ ਹੱਥ ਨਹੀਂ ਆਉਂਦਾ। ਮੈਂ ਇੱਕ ਭਗਤ ਜੀ ਦੇ ਸ਼ਬਦ ਜੀ ਛੋਟੀ ਜਿਹੀ ਵਿਚਾਰ ਆਪਣਾ ਸਾਂਝੀ ਕਰਨੀ ਆ। ਮੁੜ ਕੇ ਮੇਰੇ ਤੋਂ ਬਾਅਦ ਬਹੁਤ ਵਿਦਵਾਨ ਸਾਰੇ ਜੋ ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਕਰਨਗੇ। ਸਤਿਗੁਰੂ ਜੀ ਕਿਰਪਾ ਕਰਨਗੇ। ਬਾਬਾ ਜੀ ਤੋਂ ਅਰਦਾਸ ਬੇਨਤੀ ਕਰਾਓ, ਮਹਾਰਾਜ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਗਵਾਏ। 487 ਅੰਗ ਤੇ ਸਤਿਗੁਰੂ ਜੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਭਗਤ ਰਵਿਦਾਸ ਜੀ ਜੋ ਸਾਨੂੰ ਜੀਵਾਂ ਨੂੰ ਜੋ ਬਾਣੀ ਰਾਹੀਂ ਸਮਝਾਉਣਾ ਕਰ ਰਹੇ ਨੇ, ਕਹਿਣ ਲੱਗੇ, ਮਾਟੀ ਕਾ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌੜਿਓ ਫਿਰਤ ਹੈ। ਕਹਿਣ ਲੱਗੇ ਇਹ ਜਿਹੜਾ ਸਰੀਰ ਮਿੱਟੀ ਦਾ ਪੁਤਲਾ ਬਣਾਇਆ, ਭਗਤ ਰਵਿਦਾਸ ਜੀ ਦੇਖ ਕੇ ਤੇ ਸਾਨੂੰ ਸਮਝਾਉਣਾ ਕਰ ਰਹੇ ਨੇ ਵੀ ਇਹ ਕਿਸ ਤਰ੍ਹਾਂ ਵੇਖੋ ਨੱਚਦਾ ਫਿਰਦਾ ਹੈ। ਇਹ ਮਿੱਟੀ ਦਾ ਪੁਤਲਾ ਦੇਖਦਾ ਏ, ਸੁਣਦਾ ਏ, ਬੋਲਦਾ ਏ, ਦੌੜਾ ਫਿਰਦਾ ਏ, ਦੁਨੀਆ ਦੇ ਰੰਗ ਤਮਾਸ਼ਿਆਂ ਵਿੱਚ ਰਚਿਆ ਏ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌੜਿਓ ਫਿਰਤ। ਦੇਖਦਾ ਏ, ਸੁਣਦਾ ਏ, ਚੁਸਤ ਚਲਾਕੀਆਂ ਕਰਦਾ ਏ, ਦੌੜਾ ਫਿਰਦਾ ਏ। ਅਗਲੀਆਂ ਪੰਕਤੀਆਂ ਵਿੱਚ ਸਾਨੂੰ ਸਮਝਾਉਣਾ ਕਰ ਰਹੇ ਨੇ, ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਇਹ ਅਸੀਂ ਸਾਰੇ ਵੇਖਦੇ ਹਾਂ ਵੀ ਜਦੋਂ ਕੋਈ ਚੰਗਾ ਕੰਮ ਹੋ ਜਾਂਦਾ ਨਾ ਸਾਡੇ ਤੋਂ, ਜਦੋਂ ਕੋਈ ਵਧੀਆ ਕੰਮ ਕਰ ਲੈਂਦੇ ਆ ਤੇ ਬੜੇ ਚੌੜੇ ਹੋ ਜਾਂਦੇ ਆ ਵੀ ਇਹ ਮੇਰੇ ਵਰਗਾ ਕੰਮ ਕੋਈ ਕਰ ਹੀ ਨਹੀਂ ਸਕਦਾ ਸੀ, ਮੇਰੀ ਬੜੀ ਸਿਆਣਪ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਅਗਲੀ ਪੰਕਤੀ, ਮਾਇਆ ਗਈ ਤੇ ਰੋਵਣ ਲਗਤ ਹੈ। ਤੇ ਜਦੋਂ ਕੋਈ ਨੁਕਸਾਨ ਹੋ ਜਾਂਦਾ ਨਾ ਤੇ ਫਿਰ ਬੜਾ ਉਦਾਸ ਜਿਹਾ ਹੋ ਜਾਂਦਾ।
ਫਿਰ ਬਹੁਤ ਪਰੇਸ਼ਾਨ ਹੁੰਦਾ ਵੀ ਮੇਰਾ ਇਹ ਬੜਾ ਨੁਕਸਾਨ ਹੋ ਗਿਆ। ਮਾਟੀ ਕੋ ਪੁਤਲਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌੜਿਓ ਫਿਰਤ ਹੈ। ਜਬ ਕਿਸ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤੋ ਰੋਗ ਲਗਤ ਹੈ। ਮਨ ਬਚ ਕਰਮ ਰਸ ਕਸੇ ਲੁਭਾਨਾ, ਬਿਨਸ ਗਏ ਬਿਨਸ ਜਾਏ ਬਿਨਸ ਜਾਊ ਜਾਏ ਕਹਾਂ ਸਮਾਨਾ। ਕਹਿਣ ਲੱਗੇ ਮਨ ਬਚ ਆਪਣੇ ਰਸਾਂ ਵਿੱਚ, ਇਹਨਾਂ ਵਿੱਚ ਹੀ ਲੀਨ ਹੋ ਕੇ ਤੇ ਇਹ ਜ਼ਿੰਦਗੀ ਦੇ ਰੰਗ ਤਮਾਸ਼ੇ ਮਾਣਦਾ ਫਿਰਦਾ ਏ। ਇਹ ਜੀਵ ਨੂੰ ਇੰਨਾ ਚੇਤਾ ਹੀ ਨਹੀਂ ਹੈ ਵੀ ਮੈਂ ਇਸ ਸੰਸਾਰ ਤੇ ਕਰਨ ਕੀ ਆਇਆ। ਇਹ ਰੰਗ ਤਮਾਸ਼ਿਆਂ ਵਿੱਚ ਲੀਨ ਹੋ ਕੇ ਤੇ ਭੁੱਲ ਜਾਂਦਾ ਏ ਵੀ ਮੈਨੂੰ ਇਹ ਜੋ ਮਨੁੱਖਾ ਜਨਮ 84 ਲੱਖ ਜੂਨ ਤੋਂ ਬਾਅਦ ਮਿਲਿਆ ਸੀ, ਇਹ ਉਸ ਭਗਤੀ ਲਈ ਮਿਲਿਆ ਸੀ, ਉਸ ਦੀ ਬੰਦਗੀ ਲਈ ਮਿਲਿਆ ਸੀ। ਜੋ ਆਖਰੀਆਂ ਪੰਕਤੀਆਂ ਨੇ ਉਹਦੇ ਵਿੱਚ ਫੇਰ ਭਗਤ ਰਵਿਦਾਸ ਜੀ ਜੋ ਕਿਰਪਾ ਕਰ ਰਹੇ ਨੇ, ਕਹਿਣ ਲੱਗੇ ਉਸ ਪ੍ਰਭੂ ਦੀ ਭਗਤੀ ਕਰਕੇ, ਉਸ ਨਾਲ ਇੱਕਮਿਕ ਹੋਣ ਕਰਕੇ, ਉਸ ਨਾਲ ਲੀਨ ਹੋਣ ਕਰਕੇ ਭਗਤ ਜੀ ਫਿਰ ਸਾਨੂੰ ਸਮਝਾ ਰਹੇ ਨੇ। ਕਹਿਣ ਲੱਗੇ, ਕਹਿ ਰਵਿਦਾਸ ਬਾਜੀ ਜਗ ਭਾਈ, ਬਾਜੀਗਰ ਸਿਉ ਮੋਹਿ ਪ੍ਰੀਤ ਬਣ ਆਈ। ਕਹਿਣ ਲੱਗੇ ਹੁਣ ਮੈਨੂੰ ਇਹ ਸਮਝ ਆ ਗਈ ਹੈ ਵੀ ਜਿੱਦਾਂ ਆਪਾਂ ਉਹ ਕਠਪੁਤਲੀਆਂ ਵਾਲਾ ਦੇਖਦੇ ਆ ਨਾ ਕਈ ਵਾਰ ਤਮਾਸ਼ਾ, ਧਾਗੇ ਹੁੰਦੇ ਤੇ ਉਂਗਲਾਂ ਜਿੱਦਾਂ ਕਰਦੀਆਂ ਉਦਾਂ ਹੀ ਕਠਪੁਤਲੀਆਂ ਨੱਚਦੀਆਂ ਐ। ਕਹਿਣ ਲੱਗੇ ਮੈਨੂੰ ਸਮਝ ਆ ਗਈ ਵੀ ਉਹ ਬਾਜੀਗਰ ਇੱਕ ਏ ਤੇ ਉਹਦੇ ਕਠਪੁਤਲੀਆਂ ਜੋ ਜਿੱਦਾਂ ਜਿੱਦਾਂ ਉਹ ਨਚਾ ਰਿਹਾ ਏ, ਨੱਚ ਰਹੇ। ਤੇ ਭਗਤ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ ਵੀ ਮੈਂ ਉਸ ਪਰਮੇਸ਼ਰ ਨਾਲ ਇੱਕਮਿਕ ਹੋ ਗਿਆ, ਮੈਨੂੰ ਇਹ ਸਮਝ ਆ ਰਹੀ, ਹੁਣ ਮੈਂ ਵੀ ਇਹ ਤਮਾਸ਼ਾ ਵੇਖ ਵੇਖ ਹੱਸ ਰਿਹਾ ਵੀ ਇਹ ਕਿਸ ਤਰ੍ਹਾਂ ਨੱਚਦੇ ਫਿਰਦੇ ਨੇ, ਦੌੜਦੇ ਫਿਰਦੇ ਨੇ, ਤੇ ਇਹਨਾਂ ਨੂੰ ਕੋਈ ਸਮਝ ਨਹੀਂ ਹੈ ਵੀ ਆਪਾਂ ਕਿੱਥੋਂ ਆਏ ਆ ਤੇ ਕਿੱਥੇ ਜਾਣਾ ਹੈ। ਜਿਸ ਦਿਨ ਇਹ ਸੋਚ ਆ ਗਈ ਨਾ ਜੀਵਨ ਵਿੱਚ ਵੀ ਇਹ ਜੋ ਜੀਵਨ ਮਿਲਿਆ ਸੀ ਸਾਨੂੰ ਇਹ ਜਾਣਾ ਵੀ ਪੈਣਾ ਹੈ, ਇਹ ਮਿੱਟੀ ਦਾ ਸਰੀਰ ਇੱਥੇ ਰਹਿ ਜਾਣਾ ਹੈ, ਪਰ ਆਪਾਂ ਕਿੱਥੇ ਜਾਣਾ ਹੈ ਤੇ ਕਿੱਥੋਂ ਆਏ ਸੀ, ਜਦੋਂ ਇਹ ਸੋਚ ਅੰਦਰ ਆ ਗਈ ਨਾ, ਉਦੋਂ ਅਸੀਂ ਪਰਮੇਸ਼ਰ ਦੀ ਜੋ ਭਗਤੀ ਨਾਲ, ਬੰਦਗੀ ਨਾਲ ਜੁੜ ਜਾਵਾਂਗੇ। ਜਦੋਂ ਇਹ ਪ੍ਰੀਤ ਜਿਹੜੀ ਭੈ ਵਾਲੀ ਬਣ ਗਈ ਨਾ, ਉਦੋਂ ਫਿਰ ਇਹ ਖੇਡ ਬਣਨੀ ਆ, ਫਿਰ ਨਾਮ ਜਪਣਾ ਜੋ ਸ਼ੁਰੂ ਹੋਣਾ ਹੈ।
ਇਸ ਲਈ ਆਪਾਂ ਇਹ ਜੋ ਜੀਵਨ ਮਿਲਿਆ, ਇਹ ਮਨੁੱਖਾ ਜਨਮ, ਇਹਨੂੰ ਵਿਅਰਥ ਨਾ ਗਵਾਈਏ। ਜਿਸ ਕਾਰਜ ਲਈ ਇਹ ਜੀਵਨ ਮਿਲਿਆ ਹੈ, ਉਸ ਪਰਮੇਸ਼ਰ ਦਾ ਨਾਮ ਜਪਣਾ ਕਰੀਏ, ਉਹਦੀ ਬੰਦਗੀ ਕਰੀਏ, ਉਹਦੀ ਸਿਮਰਨ ਕਰੀਏ, ਤਾਂ ਜੋ ਜਿਹੜਾ ਅਸੀਂ ਕਰਮਾਂ ਕਰਕੇ ਕਹਿ ਦਿੰਦੇ ਨਾ, ਕਈ ਵਾਰ ਦੁੱਖ ਵੀ ਆਉਂਦਾ ਤੇ ਕਹਿ ਦਿੰਦੇ ਮੇਰੇ ਕਰਮਾਂ 'ਚ ਸੀ, ਕਰਮ ਜਿਹੜੇ ਆ ਉਹ ਜੋ ਅਸੀਂ ਕਰ ਰਹੇ ਆ ਉਹੀ ਬਣ ਰਹੇ ਆ। ਤੇ ਜੇ ਪਿਛਲਾ ਕੋਈ ਕਰਮ ਨਹੀਂ ਠੀਕ ਸੀ ਤੇ ਆਪਾਂ ਅਗਲਾ ਹੀ ਜਿਹੜਾ ਉਹ ਸਵਾਰ ਲਈਏ, ਤਾਂ ਜੋ ਆਉਣ ਵਾਲਾ ਜੀਵਨ ਖੁਸ਼ਹਾਲ ਹੋ ਜਾਏ। ਆਉਣ ਵਾਲੇ ਜੀਵਨ ਲਈ ਨਾਮ ਜਪ ਲਈਏ। ਦੁਬਾਰਾ ਫਿਰ ਸਰਬੱਤ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਜੀ ਕਿਰਪਾ ਕਰਨ, ਸਾਡੇ ਸਾਰਿਆਂ ਦੇ ਝੋਲੀ ਵਿੱਚ ਨਾਮ ਬਾਣੀ ਸਿਮਰਨ ਦੀਆਂ ਦਾਤਾਂ ਬਖਸ਼ਣ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਸਤਿਗੁਰੂ ਜੀ ਕਿਰਪਾ ਕਰਨ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਸਤਿਗੁਰੂ ਜੀ ਦੇ ਬਾਣੀ ਦੇ ਜੋ ਵਿਚਾਰਾਂ ਕਰਦਿਆਂ ਹੋਈਆਂ ਗਲਤੀਆਂ ਭੁੱਲਾਂ ਬਖਸ਼ਣ, ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਬਖਸ਼ਣ ਯੋਗ ਹੈ। ਅਗਲਾ ਪ੍ਰੋਗਰਾਮ ਜੋ ਸਾਡੇ ਸਟੇਜ ਸੈਕਟਰੀ ਗਿਆਨੀ ਫਰਿਆਦ ਸਿੰਘ ਜੀ ਆਪ ਜੀ ਨੂੰ ਦੱਸਣਗੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।